ਹਾਂਜੀ, PUNJAB GYAN DARPAN channel ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਓ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਸਭਨਾਂ ਦੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰਨ ਲੱਗਾ ਕਿ ਜਿਹੜੀ C S D canteen ਹੈ, ਇਹ ਕਿਸ ਕਿਸ ਨੂੰ ਲਾਗੂ ਹੈ, ਕੌਣ-ਕੌਣ ਇੱਥੋਂ ਸਮਾਨ ਲੈ ਸਕਦਾ ਹੈ, ਕੌਣ-ਕੌਣ ਇਹਦੇ ਵਿੱਚ ਕਾਰਡ ਬਣਾ ਸਕਦਾ ਹੈ। ਇਸ ਤਰ੍ਹਾਂ ਦੀਆਂ ਪੰਦਰਾਂ ਜ਼ਰੂਰੀ ਗੱਲਾਂ C S D canteen ਦੇ ਸੰਬੰਧ ਵਿੱਚ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀਆਂ। ਤੁਹਾਡਾ ਕੋਈ ਸਵਾਲ ਹੋਇਆ ਤਾਂ ਤੁਸੀਂ ਸੁਝਾਅ ਹੋਇਆ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਆ ਜੇ। ਔਰ ਇਹ ਸਭ ਤੋਂ ਪਹਿਲਾਂ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਲਾਗੂ ਕਿਸ ਕਿਸ ਨੂੰ ਆ। ਇਹ Army, Air Force, Navy, Assam Rifle, Coast Guard, ਗ੍ਰਿਫ, territorial army ਅਤੇ ਪੂਰੇ ਮਹਿਕ ਸਾਰੇ ਮਹਿਕਮਿਆਂ ਦੇ ਵਿੱਚ ਕੰਮ ਕਰ ਰਹੇ ਜਿਹੜੇ ਸੈਨਿਕ ਵੀਰ ਨੇ, ਜੇਕਰ ਉਹਨਾਂ ਦੀ ਸ਼ਹੀਦੀ ਹੋ ਜਾਂਦੀ ਹੈ ਤਾਂ ਉਹਨਾਂ ਦੀ ਵਿਧਵਾਵਾਂ ਨੂੰ, ਵਿਡੋਜ਼, ਵੀਰ ਨਾਰੀਆਂ ਨੂੰ, ਸਾਬਕਾ ਫੌਜੀਆਂ ਤੇ ਫੌਜੀਆਂ ਦੇ ਡਿਪੈਂਡੈਂਟਸ ਨੂੰ ਅਤੇ ਡਿਫੈਂਸ ਸਿਵਲੀਅਨ ਨੂੰ ਇਹ ਜਿਹੜਾ C S D smart card ਲਾਗੂ ਹੈ, ਉਹ ਕਾਰਡ ਆਪਣਾ ਬਣਾ ਸਕਦੇ ਨੇ। ਜੇ ਬਣਿਆ ਤਾਂ C S D ਤੋਂ ਸਮਾਨ ਉਹ ਖਰੀਦ ਸਕਦੇ ਨੇ। ਨੰਬਰ ਦੋ, ਜਿਹੜੀ ਜ਼ਰੂਰੀ ਗੱਲ ਹੈ ਕਿ ਇੱਥੇ ਗਰੋਸਰੀ ਕੋਟਾ ਜਿਹੜਾ ਰੈਂਕ ਵਾਈਜ਼ ਕਿੰਨਾ ਕਿੰਨਾ ਹੁੰਦਾ ਹੈ। ਜਿਹੜਾ ਅਫਸਰ ਰੈਂਕ ਹੈ, ਗਿਆਰਾਂ ਹਜ਼ਾਰ ਰੁਪਏ ਤੱਕ ਦਾ ਪਰ ਮੰਥ ਗਰੋਸਰੀ ਦਾ ਕੋਟਾ ਲੈ ਸਕਦਾ ਹੈ। ਜਿਹੜੇ ਜੇਸੀਓ ਰੈਂਕ ਹੈ, ਅੱਠ ਹਜ਼ਾਰ ਪਰ ਮੰਥ ਤੇ ਐਨਸੀਓ ਓਬਲੀਕ ਅਦਰ ਰੈਂਕ ਪਚਵੰਜਾ ਸੌ ਰੁਪਏ ਮਹੀਨਿਆਂ ਦਾ ਜਿਹੜੀ ਗਰੋਸਰੀ ਹੈ ਉਹ C S D ਤੋਂ ਲੈ ਸਕਦੇ ਨੇ। ਇਸ ਤੋਂ ਬਾਅਦ ਆ ਜਾਂਦਾ ਲਿਕੁਇਡ ਦਾ ਕੋਟਾ। ਇਹ ਜਿਹੜੇ ਸਰਵਿੰਗ ਕਰ ਰਹੇ ਨੇ, ਜਿਹੜੇ ਡਿਊਟੀ ਕਰ ਰਹੇ ਨੇ, ਅਫਸਰ ਦਸ ਬੋਟਲ ਮਹੀਨੇ ਵਿੱਚ ਲੈ ਸਕਦੇ ਨੇ, ਜੇਸੀਓ ਸੱਤ ਬੋਟਲ ਤੇ ਜਿਹੜੇ ਐਨਸੀਓ ਓਬਲੀਕ ਓਆਰ ਹੈ ਪੰਜ ਬੋਟਲ ਜਿਹੜੇ ਲੈ ਸਕਦੇ ਨੇ ਸਰਵਿੰਗ ਪਰਸਨ। ਤੇ ਜਿਹੜੇ ਰਿਟਾਇਰਡ ਪਰਸਨ ਨੇ, ਅਫਸਰ ਦਸ ਬੋਤਲ, ਜਿਹੜੇ ਜੇਸੀਓ ਛੇ ਬੋਤਲ ਤੇ ਜਵਾਨ ਜਿਹੜੇ ਓਬਲੀਕ ਐਨਸੀਓ ਚਾਰ ਬੋਤਲ ਮਹੀਨੇ ਦੀਆਂ ਜਿਹੜੇ ਰਿਟਾਇਰਡ ਪਰਸਨ ਹੈ C S D ਚੋਂ ਲਿਕੁਇਡ ਦਾ ਕੋਟਾ ਲੈ ਸਕਦੇ ਨੇ। ਨੰਬਰ ਚਾਰ ਤੇ ਜਿਹੜੀ ਜ਼ਰੂਰੀ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ C S D ਦੇ ਸਬੰਧ ਵਿੱਚ, ਜਿਹੜੀ ਕਾਰ ਖਰੀਦਣ ਲਈ ਜਿਹੜੀ ਪਾਤਰਤਾ ਹੈ, ਉਹ ਚਾਹੇ ਪੈਟਰੋਲ ਹੈ, ਚਾਹੇ ਡੀਜ਼ਲ ਕਾਰ ਹੈ, ਚਾਹੇ ਜਿਹੜੀ ਇਲੈਕਟ੍ਰਿਕ ਕਾਰ ਹੁਣ ਨਵੀਂ ਆ ਗਈ ਹੈ, ਉਹਦੀ ਥੋੜੀ ਅਲੱਗ ਕ੍ਰਾਈਟੇਰੀਆ ਹੈ। ਮੈਂ ਤੁਹਾਨੂੰ ਪੈਟਰੋਲ ਤੇ ਡੀਜ਼ਲ ਕਾਰ ਦੀ ਫੋਰ ਵੀਲਰ ਦੀ ਜਿਹੜੀ ਜਾਣਕਾਰੀ ਦੇ ਰਿਹਾ ਕਿ ਜਿਹੜੇ ਪੇ ਲੈਵਲ ਨੇ ਆਰਮੀ ਦੇ, ਉਹਦੇ ਵਿੱਚ ਕਿਹੜਾ ਰੈਂਕ ਹੈ ਤੇ ਕਿੰਨੇ ਲੱਖ ਤੱਕ ਦੀ ਕਾਰ ਜਿਹੜੀ ਉਹ ਲੈ ਸਕਦਾ ਹੈ। ਜਿਹੜਾ ਤਿੰਨ ਤੋਂ ਪੰਜ ਪੇ ਲੈਵਲ ਹੈ, ਜਿਹਦੇ ਵਿੱਚ ਐਨਸੀਓ ਓਬਲੀਕ ਅਦਰ ਰੈਂਕ ਆ ਜਾਂਦੇ ਨੇ, ਉਹ ਅੱਠ ਲੱਖ ਸ਼ੋਰੂਮ ਪ੍ਰਾਈਸ ਤੱਕ ਦੀ ਜਿਹੜੀ ਕਾਰ ਹੈ ਉਹ C S D through ਲੈ ਸਕਦੇ ਨੇ। ਛੇ ਤੋਂ ਨੌਂ ਪੇ ਲੈਵਲ ਹੈ, ਜਿਹਦੇ ਵਿੱਚ ਜੇਸੀਓ ਰੈਂਕ ਆਉਂਦੇ ਨੇ, ਉਹ ਦਸ ਲੱਖ ਵਾਲੀ ਕਾਰ ਪੈਟਰੋਲ ਡੀਜ਼ਲ ਵਾਲੀ ਲੈ ਸਕਦੇ ਨੇ। ਤੇ ਜਿਹੜਾ ਦਸ ਤੋਂ ਅਠਾਰਾਂ ਪੇ ਲੈਵਲ ਹੈ, ਜਿਹਦੇ ਵਿੱਚ ਅਫਸਰ ਰੈਂਕ ਆਉਂਦੇ ਨੇ, ਉਹ ਵੀਹ ਲੱਖ ਤੱਕ ਦੀ ਕਾਰ ਆ ਜਿਹੜੀ C S D through ਲੈ ਸਕਦੇ ਨੇ। ਤੇ ਜੇ ਕਿਸੇ ਨੇ ਇਲੈਕਟ੍ਰਿਕ ਕਾਰ ਲੈਣੀ ਹੈ ਤਾਂ ਇਹ ਸਾਰਾ ਜਿਹੜੇ ਪੈਟਰੋਲ ਡੀਜ਼ਲ ਵਾਲੀ ਕਾਰ ਹੈ, ਇਹਦੇ ਵਿੱਚ ਪੰਜ ਪੰਜ ਲੱਖ ਦਾ ਤੁਸੀਂ ਵਾਧਾ ਕਰ ਲੈਣਾ। ਭਾਵ ਜਿਹੜੇ ਓ ਆਰ ਰੈਂਕ ਹੈ ਉਹ ਤੇਰਾਂ ਲੱਖ ਤੱਕ ਦੀ, ਜਿਹੜਾ ਜੇਸੀਓ ਰੈਂਕ ਹੈ ਉਹ ਪੰਦਰਾਂ ਦੀ ਤੇ ਜਿਹੜਾ ਅਫਸਰ ਰੈਂਕ ਹੈ ਪੱਚੀ ਲੱਖ ਤੱਕ ਦੀ ਜਿਹੜੀ ਹੈ ਇਲੈਕਟ੍ਰਿਕ ਵਹੀਕਲ ਜਿਹੜਾ C S D through ਖਰੀਦ ਸਕਦੇ ਨੇ।
ਤੇ ਜਿਹੜਾ ਅੱਗੇ ਕਿੰਨੇ ਗੈਪ ਤੋਂ ਬਾਅਦ ਜਿਹੜਾ ਪੰਜ ਨੰਬਰ ਪੁਆਇੰਟ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਕਿ ਜਿਹੜੀ ਤੁਸੀਂ ਕਾਰ ਖਰੀਦ ਸਕਦੇ ਹੋ, ਸਾਰੇ ਰੈਂਕ ਅੱਠ ਸਾਲ ਦੇ ਗੈਪ ਤੋਂ ਬਾਅਦ ਜਿਹੜੀ ਇੱਕ ਕਾਰ ਖਰੀਦ ਸਕਦੇ ਨੇ। ਜੇਕਰ ਪਹਿਲੀ ਇਲੈਕਟ੍ਰਿਕ ਕਾਰ ਕੋਈ ਖਰੀਦਣਾ ਚਾਹੁੰਦਾ ਹੈ ਤਾਂ ਉਹ ਪਿਛਲੀ ਕਾਰ ਨਾਲੋਂ ਛੇ ਸਾਲਾਂ ਦੇ ਗੈਪ ਨਾਲ ਖਰੀਦ ਸਕਦਾ ਹੈ। ਜੇਕਰ ਕਿਸੇ ਸੈਨਿਕ ਦੀ ਡਿਊਟੀ ਦੌਰਾਨ ਡੈਥ ਹੋ ਜਾਂਦੀ ਹੈ ਤਾਂ ਉਹਦੀ ਜਿਹੜੀ ਸੇਮ ਸਹੂਲਤ ਹੈ ਉਹਦੇ ਪਰਿਵਾਰ ਨੂੰ ਮਿਲ ਜਾਂਦੀ ਹੈ। ਜਿਹੜਾ ਐਨਸੀਓ ਓਆਰ ਹੈ, ਆਪਣੇ ਲਾਈਫ ਟਾਈਮ ਦੇ ਵਿੱਚ ਵੱਧ ਤੋਂ ਵੱਧ ਚਾਰ ਕਾਰਾਂ ਜਿਹੜੀਆਂ ਖਰੀਦ ਸਕਦਾ ਹੈ ਤੇ ਜੇਸੀਓ ਤੇ ਜਿਹੜੀ ਉਹਦੀ ਫੈਮਿਲੀ ਹੈ, ਇਹ ਆਪਣੀ ਪੂਰੀ ਸਰਵਿਸ ਦੇ ਵਿੱਚ ਵੱਧ ਤੋਂ ਵੱਧ ਪੰਜ ਕਾਰਾਂ ਜਿਹੜੀਆਂ ਉਹ ਖਰੀਦ ਸਕਦੇ ਨੇ। ਹੁਣ ਨੰਬਰ ਛੇ ਜਿਹੜਾ ਪੁਆਇੰਟ ਹੈ ਕਿ C S D ਦੇ ਵਿੱਚ ਜਿਹੜਾ ਕਾਰ ਦਾ ਰੇਟ ਹੈ, ਇਹ ਘੱਟ ਕੇ ਹੁੰਦਾ ਸਿਵਲ ਦੇ ਨਾਲੋਂ। ਇਹ ਕਈਆਂ ਨੂੰ ਉਤਸੁਕਤਾ ਹੁੰਦੀ ਹੈ ਜਾਣਨ ਦੀ। ਅਸਲ ਦੇ ਵਿੱਚ ਜਿਹੜਾ ਸਿਵਲ ਦੇ ਵਿੱਚ G S T rate ਲੱਗਦਾ, ਉਹ ਲੱਗਦਾ ਅਠਾਈ ਪਰਸੈਂਟ, ਪਰ C S D ਦੇ ਵਿੱਚ ਜਿਹੜਾ G S T ਜਿਹੜੀ ਲੱਗਦੀ ਹੈ, ਉਹ ਇਹਦਾ ਅੱਧਾ ਲੱਗਦੀ ਹੈ, ਚੌਦਾਂ ਪਰਸੈਂਟ, ਜਿਹਦੀ ਵਜ੍ਹਾ ਨਾਲ C S D through ਜਦੋਂ ਆਪਾਂ ਕੋਈ ਵਹੀਕਲ ਖਰੀਦਦੇ ਹਾਂ ਤੇ ਉਹਦੇ ਤੇ ਸਾਨੂੰ ਜਿਹੜਾ ਪੈਸਾ ਘੱਟ ਦੇਣਾ ਪੈਂਦਾ ਹੈ। ਪਰ ਇਹਦੇ ਵਿੱਚ ਇੱਕ ਜ਼ਰੂਰੀ ਨੋਟ ਕਰਨ ਵਾਲੀ ਗੱਲ ਹੈ, ਜੇਕਰ ਤੁਸੀਂ C S D through ਕਾਰ ਖਰੀਦੀ ਹੈ ਤਾਂ ਪੰਜ ਸਾਲ ਤੱਕ ਤੁਸੀਂ ਇਹਨੂੰ ਵੇਚ ਨਹੀਂ ਸਕਦੇ ਹੋ। ਹੁਣ ਅਗਲਾ ਜਿਹੜਾ ਸੱਤਵਾਂ ਪੁਆਇੰਟ ਹੈ ਕਿ ਤੁਸੀਂ C S D through ਕਿੰਨੇ ਟੀਵੀ ਤੇ ਏਸੀ ਜਿਹੜੇ ਖਰੀਦ ਸਕਦੇ ਹੋ। ਇਹ ਸਾਰੇ ਰੈਂਕਾਂ ਵਾਸਤੇ ਸੇਮ ਹੈ। ਹਰ ਚਾਰ ਸਾਲ ਬਾਅਦ ਦੋ ਟੀਵੀ ਅਤੇ ਚਾਰ ਏਸੀ ਤੁਸੀਂ C S D through ਖਰੀਦ ਸਕਦੇ ਹੋ। ਨੰਬਰ ਅੱਠਵਾਂ ਪੁਆਇੰਟ ਜਿਹੜਾ A F D one item, ਜਿਹਦੇ ਵਿੱਚ bike, scooty, fridge, microwave, washing machine ਵਗੈਰਾ ਆਉਂਦੇ ਨੇ, ਇਹ ਤੁਸੀਂ ਹਰ ਚਾਰ ਸਾਲ ਬਾਅਦ ਇੱਕ ਆਈਟਮ ਖਰੀਦ ਸਕਦੇ ਹੋ। ਉਸ ਤੋਂ ਬਾਅਦ ਨੰਬਰ ਨੌਂ ਪੁਆਇੰਟ ਜਿਹੜਾ ਹੈ, A F D to ਆਈਟਮਾਂ ਜਿਹੜੀਆਂ ਆਉਂਦੀਆਂ ਨੇ, ਜਿਹੜੀਆਂ ਜਿਹਦੇ ਵਿੱਚ ਪੱਖਾ, ਮੈਟਰਸ, ਘੜੀਆਂ, ਐਨਕਾਂ, ਸੂਟਕੇਸ, ਆਰ ਓ, ਪ੍ਰੈਸ਼ਰ ਕੁੱਕਰ ਵਗੈਰਾ ਸਾਰਾ ਕੁਝ ਆਉਂਦਾ ਹੈ। ਇਹ ਪਹਿਲਾਂ ਤੁਸੀਂ ਸਿਰਫ ਜਿਹੜਾ ਤੁਹਾਡਾ ਮੇਨ ਪ੍ਰਾਇਮਰੀ ਜਿਹੜਾ ਤੁਹਾਡਾ ਗਰੋਸਰੀ ਕਾਰਡ ਹੁੰਦਾ ਸੀ, ਉਹਦੇ ਤੇ ਲੈ ਸਕਦੇ ਸੀ, ਪਰ ਹੁਣ ਤੁਸੀਂ ਇਹ ਆਪਣੇ ਲਿਕਰ ਕਾਰਡ ਤੇ ਵੀ ਇਹ ਆਈਟਮਾਂ ਖਰੀਦ ਸਕਦੇ ਹੋ। ਨੰਬਰ ਦਸ ਪੁਆਇੰਟ ਹੈ ਜਿਹੜਾ ਰਿਟਾਇਰਡ ਸੈਨਿਕ ਦੋ ਮਹੀਨੇ ਦਾ C S D ਦਾ ਕੋਟਾ ਜਿਹੜਾ ਉਹ ਇਕੱਠਾ ਲੈ ਸਕਦੇ ਨੇ। ਉਦਾਹਰਨ ਦੇ ਤੌਰ ਤੇ ਮੰਨ ਲਓ ਕੋਈ ਬੰਦਾ ਫਰਵਰੀ ਵਿੱਚ C S D canteen ਨਹੀਂ ਗਿਆ, ਉਹ ਮਾਰਚ ਦੇ ਵਿੱਚ, ਫਰਵਰੀ ਤੇ ਮਾਰਚ ਦੋਵਾਂ ਮਹੀਨਿਆਂ ਦਾ ਇਕੱਠਾ ਕੋਟਾ ਲੈ ਸਕਦਾ ਹੈ, ਪਰ ਉਹ ਨਾਲ ਹੀ ਅਪ੍ਰੈਲ ਦਾ ਨਹੀਂ ਲੈ ਸਕਦਾ। ਇਕੱਠਾ ਦੋ ਮਹੀਨਿਆਂ ਦਾ ਪਿਛਲਾ ਜਾਂ ਐਡਵਾਂਸ ਦਾ ਲਿਆ ਜਾ ਸਕਦਾ ਹੈ, ਪਰ ਤੁਸੀਂ ਇਕੱਠਾ ਤਿੰਨ ਮਹੀਨੇ ਦਾ ਕੋਟਾ ਜਿਹੜਾ ਉਹ ਨਹੀਂ ਲੈ ਸਕਦੇ ਹੋ। ਨੰਬਰ ਗਿਆਰਾਂ ਕਿ ਪਹਿਲਾਂ ਜਿਹੜਾ C S D card ਤੁਹਾਨੂੰ ਹਰ ਸਾਲ ਰੀਨਿਊ ਕਰਾਉਣਾ ਪੈਂਦਾ ਸੀ। ਜਦੋਂ ਤੁਸੀਂ ਲਾਈਨ 'ਚ ਲੱਗਦੇ ਸੀ ਸਮਾਨ ਲੈ ਕੇ, ਜਦੋਂ ਬਿੱਲ ਕੱਟਣ ਲੱਗਦੇ ਸੀ, ਉਹ ਕਹਿੰਦੇ ਜੀ ਤੁਹਾਡਾ ਕਾਰਡ ਐਕਸਪਾਇਰ ਹੋ ਗਿਆ, ਫਿਰ ਉਹਨੂੰ ਰੀਨਿਊ ਕਰਾਓ, ਨਾਲ ਆਧਾਰ ਕਾਰਡ ਦੀ ਕਾਪੀ ਲਾਓ। ਹੁਣ ਤੁਸੀਂ ਰੀਨਿਊ ਕਰਾਉਣ ਦਾ ਝੰਜਟ ਤੁਹਾਡਾ ਖਤਮ ਹੋ ਗਿਆ। ਦਸ ਸਾਲਾਂ ਬਾਅਦ ਤੁਹਾਡਾ ਜਿਹੜਾ ਕਾਰਡ ਹੁਣ ਰੀਨਿਊ ਹੋਏਗਾ। ਹਰ ਸਾਲ ਤੁਹਾਨੂੰ ਜਿਹੜਾ ਰੀਨਿਊ ਕਰਾਉਣ ਦੀ ਜ਼ਰੂਰਤ ਨਹੀਂ ਹੈ। ਇਹਦੇ ਵਾਸਤੇ ਤੁਸੀਂ ਦਸ ਸਾਲਾਂ ਬਾਅਦ ਜਿਹੜਾ ਤੁਹਾਡਾ C S D office ਹੈ, ਉੱਥੇ ਆਪਣੀ ਜਿਹੜੀ ਐਪਲੀਕੇਸ਼ਨ ਉਹ ਤੁਸੀਂ ਦੇ ਸਕਦੇ ਹੋ।
ਇਹਦੇ ਬਾਰੇ ਮੈਂ ਅਲੱਗ ਤੋਂ ਵੀਡੀਓ ਬਣਾ ਦਿਆਂਗਾ ਕਿ ਕਿਹੜੇ ਕਿਹੜੇ ਤੁਹਾਨੂੰ ਡਾਕੂਮੈਂਟ ਚਾਹੀਦੇ ਨੇ ਜਦੋਂ ਤੁਸੀਂ ਆਪਣਾ ਕਾਰਡ ਰੀਨਿਊ ਕਰਾਉਣਾ ਹੈ। ਔਰ ਇਹਦੇ ਤੋਂ ਇਲਾਵਾ ਜਿਹੜੀਆਂ ਵੀਰ ਨਾਰੀਆਂ ਹੁੰਦੀਆਂ ਨੇ, ਵਿਡੋਜ਼ ਆਰਮੀ ਪਰਸਨ ਦੀਆਂ, ਉਹਨਾਂ ਲਈ ਸਪੈਸ਼ਲ C S D smart card ਬਣਦਾ ਹੈ, ਜਿਹਦੇ ਵਿੱਚ ਉਹਨਾਂ ਨੂੰ ਲਾਈਨ ਵਿੱਚ ਲੱਗਣ ਤੋਂ ਵੀ ਛੋਟ ਹੁੰਦੀ ਹੈ। ਔਰ ਉਹਦੇ ਵਿੱਚ ਜੇ ਕਿਸੇ ਸਾਬਕਾ ਸੈਨਿਕ ਨੇ ਆਪਣੀ ਡੈਥ ਹੋਣ ਤੋਂ ਪਹਿਲਾਂ ਜੇਕਰ ਕਾਰਾਂ ਦਾ ਕੋਟਾ ਪੂਰਾ ਕਰ ਲਿਆ, ਤਾਂ ਉਹ ਸੈਨਿਕ ਦੀ ਜਿਹੜੀ ਵਿਡੋ ਹੈ, ਉਹ ਇੱਕ ਕਾਰ ਫਿਰ ਵੀ C S D through ਜਿਹੜੀ ਹੈ ਲੈ ਸਕਦੀ ਹੈ। ਅਗਨੀਵੀਰ ਅਤੇ ਨਵੇਂ ਭਰਤੀ ਹੋਏ ਜਿਹੜੇ ਅਫਸਰ ਹੁੰਦੇ ਨੇ, ਕੈਡਟ ਜਿਹੜੇ ਹੁੰਦੇ ਨੇ, ਉਹਨਾਂ ਦੀ ਟ੍ਰੇਨਿੰਗ ਪੂਰੀ ਹੋਣ ਉਪਰੰਤ ਉਹਨਾਂ ਨੂੰ ਸੈਂਟਰਾਂ ਦੇ ਵਿੱਚੋਂ ਜਿਹੜਾ C S D card ਬਣਾ ਕੇ ਦੇ ਦਿੱਤਾ ਜਾਂਦਾ ਹੈ, ਤਾਂ ਕਿ ਯੂਨਿਟਾਂ ਵਿੱਚ ਜਾ ਕੇ ਆਪਣਾ ਜਿਹੜਾ ਕਾਰਡ ਵਰਤ ਸਕਣ, ਉਹਦੇ ਤੋਂ ਸਮਾਨ ਜਿਹੜਾ ਉਹ ਲੈ ਸਕਣ। ਜਿਹੜਾ ਇਹਦੇ ਵਿੱਚ ਅਗਲਾ ਚੌਦਾਂ ਨੰਬਰ ਪੁਆਇੰਟ ਆ, ਉਹ ਇਹ ਹੈ ਕਿ C S D helpline. ਜੇਕਰ ਤੁਹਾਨੂੰ C S D ਦੇ ਵਿੱਚ ਕੋਈ ਮੁਸ਼ਕਲ ਆਉਂਦੀ ਹੈ, C S D card ਸੰਬੰਧੀ ਕੋਈ ਮੁਸ਼ਕਲ ਆਉਂਦੀ ਹੈ, ਤਾਂ ਤੁਹਾਡੀ ਸਕਰੀਨ ਤੇ ਨੰਬਰ ਆ ਰਹੇ ਨੇ, ਮੇਲ ਆਈਡੀ ਆ ਰਹੀ ਹੈ, ਇਹਦੇ ਤੋਂ ਤੁਸੀਂ ਸੰਪਰਕ ਕਰ ਸਕਦੇ ਹੋ, ਸ਼ਿਕਾਇਤ ਕਰ ਸਕਦੇ ਹੋ, ਤਾਂ ਤੁਹਾਡੀ ਜਿਹੜੀ ਹੈਲਪ ਹੈ ਉਹ ਸਕਦੀ ਹੈ ਹੋ ਸਕਦੀ ਹੈ। ਸੋ ਅਖੀਰ ਦੇ ਵਿੱਚ ਪੰਦਰਵਾਂ ਪੁਆਇੰਟ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੀ C S D ਤੇ U R C ਦੇ ਵਿੱਚ ਕੀ ਫਰਕ ਹੈ। ਆਮ ਤੌਰ ਤੇ ਆਪਾਂ ਦੇਖਦੇ ਹਾਂ ਨਾ, ਯੂਨਿਟਾਂ ਦੇ ਬਾਹਰ ਲਿਖਿਆ ਹੁੰਦਾ ਹੈ U R C, unit run canteen. ਅਸਲ ਦੇ ਵਿੱਚ C S D ਜਿਹੜਾ ਇੱਕ ਕੰਟੀਨ ਨਹੀਂ, ਇੱਕ ਮਹਿਕਮਾ ਹੈ, ਜਿਹਨੂੰ ਕੰਟੀਨ ਸਟੋਰ ਡਿਪਾਰਟਮੈਂਟ ਕਹਿੰਦੇ ਨੇ। ਹੁਣ ਇਸ ਮਹਿਕਮੇ ਦੇ ਅੰਦਰ ਚੌਂਤੀ ਏਰੀਆ ਡਿਪੂ ਆਉਂਦੇ ਨੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ U R C unit run ਕੰਟੀਨਾਂ ਆਉਂਦੀਆਂ ਨੇ। ਸੋ ਸਾਰਿਆਂ ਨੂੰ ਮਿਲਾ ਕਰਕੇ ਜਿਹੜਾ ਇਹਨਾਂ ਦਾ ਹੈੱਡ ਹੈ, ਇਹ ਹੈ C S D canteen store department. ਸੋ ਇਹਦੇ ਤੋਂ ਬਹੁਤ ਸਾਰੇ ਸੈਨਿਕ, ਸਾਬਕਾ ਸੈਨਿਕ ਤੇ ਉਹਨਾਂ ਦੇ ਪਰਿਵਾਰ ਲਾਭ ਲੈਂਦੇ ਨੇ। ਹੁਣ ਨਵੀਂ ਜਾਣਕਾਰੀ ਸੁਣਨ ਵਿੱਚ ਆ ਰਹੀ ਹੈ ਕਿ ਜੇਕਰ ਤੁਸੀਂ ਨਵਾਂ C S D card ਬਣਾਉਣਾ ਹੈ ਜਾਂ ਤੁਸੀਂ ਰੀਨਿਊ ਕਰਾਉਣਾ, ਤਾਂ ਤੁਸੀਂ ਘਰ ਬੈਠੇ ਆਨਲਾਈਨ ਹੀ ਜਿਹੜਾ ਉਹਨਾਂ ਦੇ ਪੋਰਟਲ ਤੋਂ ਜਾ ਕੇ ਅਪਲਾਈ ਕਰ ਦਿਓਗੇ ਤੇ ਜਿਹੜਾ ਕਾਰਡ ਆ ਤੁਹਾਡੇ ਘਰ ਬੈਠੇ ਹੀ ਆ ਜਾਏਗਾ। ਪਰ ਨਵਾਂ ਇਹ ਅਜੇ ਤੱਕ ਸਿਸਟਮ ਲਾਗੂ ਨਹੀਂ ਹੋਇਆ। ਹੋ ਸਕਦਾ ਕੁਝ ਦਿਨਾਂ ਤੱਕ ਆ ਜਾਏ। ਜਦੋਂ ਵੀ ਅਗਲੇ ਟਾਈਮ ਤੱਕ ਆਏਗਾ, ਤੁਹਾਨੂੰ ਇਸ ਚੈਨਲ ਤੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਸਾਰੀ ਤੁਹਾਨੂੰ ਜਾਣਕਾਰੀ ਮਿਲ ਜੇਗੀ। ਪਰ ਜੇਕਰ ਤੁਸੀਂ ਚਾਹੁੰਦੇ ਹੋ ਕਿਸੇ ਵਿਸ਼ੇ ਤੇ ਵੀਡੀਓ ਬਣਨੀ ਚਾਹੀਦੀ ਹੈ ਜਿਹੜੀ ਸਾਰਿਆਂ ਵਾਸਤੇ ਜ਼ਰੂਰੀ ਹੋਵੇ, ਤਾਂ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਸੁਝਾਅ ਜ਼ਰੂਰ ਦਿਆ ਜੇ। ਮੇਰੇ ਕੋਲ ਜਿੰਨਾ ਕੁ ਟਾਈਮ ਹੁੰਦਾ, ਜਿੰਨੀ ਕੁ ਮੇਰੇ ਕੋਲ ਜਾਣਕਾਰੀ ਆਉਂਦੀ ਹੈ, ਸੋ ਉਹ ਇਕੱਠੀ ਕਰਕੇ ਸਾਰੀ ਤੁਹਾਡੇ ਸਭ ਦੇ ਨਾਲ ਸਾਂਝੀ ਕਰਦੇ ਰਹੀਦਾ। ਸੋ ਤੁਹਾਡਾ ਹੌਸਲਾ ਅਫਜ਼ਾਈ ਕਰਨ ਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਪੂਰੀ ਵੀਡੀਓ ਵੇਖੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।